ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤ ਜੀ, ਅਸੀਂ ਜੋ ਗਰਮੀ ਦੀਆਂ ਸਬਜ਼ੀਆਂ ਸੀ ਸਾਡੀਆਂ ਤੁਹਾਡੇ ਸਾਹਮਣੇ ਆ, ਵੱਲਾਂ ਨੇ, ਭਿੰਡੀ ਹੈ, ਇਹ ਜੀ ਅਸੀਂ ਪੱਟ ਪੱਟਦੇ ਪਏ ਆ, ਸਾਫ ਸਫਾਈ ਕਰਤੀ ਆ, ਠੀਕ ਹੈ। ਤੇ ਹੁਣ ਅਸੀਂ ਸਿਆਲਾਂ ਦੀ ਸਬਜ਼ੀ ਦੀ ਤਿਆਰੀ ਕਰਨ ਜਾ ਰਹੇ ਹਾਂ, ਜੋ ਕਿ ਜਿਵੇਂ ਮੂਲੀ ਹੈ, ਗਾਜਰ ਹੈ, ਧਨੀਆ ਹੈ, ਐਨੀ ਅਦਰ ਜਿਹੜੀਆਂ ਵੀ ਸਿਆਲਾਂ ਦੀਆਂ ਸਬਜ਼ੀਆਂ ਨੇ। ਤੇ ਮੈਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਆਪਣੀਆਂ ਸਬਜ਼ੀਆਂ ਆਪਦੇ ਘਰੇ ਉਗਾਓ, ਆਰਗੈਨਿਕ ਉਗਾਓ। ਇਹਦੇ ਵਿੱਚ ਅਸੀਂ ਵਧੀਆ ਸੁਪਰ ਖਾਦ ਪਾਈ ਹੋਈ ਹੈ, ਰੂੜੀ ਵਗੈਰਾ ਪਾਈ ਹੋਈ ਹੈ, ਸਾਨੂੰ ਕੋਈ ਦਿੱਕਤ ਨਹੀਂ ਹੈ। ਕੈਮੀਕਲ ਵਗੈਰਾ ਪਾਉਣ ਦੀ ਕੋਈ ਜ਼ਰੂਰਤ ਨਹੀਂ ਪੈਂਦੀ, ਨਾ ਅਸੀਂ ਉੱਪਰ ਕੋਈ ਬਹੁਤਾ ਛਿੜਕਾਅ ਕਰਦੇ ਹਾਂ। ਤੇ ਗਰਮੀ ਦੇ ਵਿੱਚ ਰੱਜ ਕੇ ਕੱਦੂ ਖਾਧੇ ਆ, ਠੀਕ ਹੈ, ਜੋ ਕਿ ਥੋੜ੍ਹੇ ਦਿਨ ਪਹਿਲਾਂ ਲਗਭਗ ਸਾਰਿਆਂ ਨੂੰ ਪਤਾ ਹੀ ਆ ਵੀ ਪੰਜਾਹ ਸੱਠ ਸੱਤਰ ਰੁਪਏ ਵਿਕੇ ਆ, ਹੁਣ ਥੋੜ੍ਹੇ ਬਹੁਤੇ ਰੇਟ ਘੱਟ ਗਿਆ ਸੀ। ਤੇ ਇੱਧਰ ਇਹ ਸਾਡੇ ਕੋਲੇ ਸੰਤਰਿਆਂ ਦਾ ਬੂਟਾ ਲਗਭਗ ਦੋ ਕੁ ਸਾਲ ਦਾ ਹੋ ਗਿਆ। ਤੇ ਇੱਧਰ ਆਪਣੇ ਕੋਲੇ ਨਿੰਬੂ ਦਾ ਬੂਟਾ, ਬਾਕੀ ਇਹ ਭਿੰਡੀ ਹੈ। ਫਿਲਹਾਲ ਇਹ ਭਿੰਡੀ ਦੇ ਬੂਟੇ ਅਸੀਂ ਰੱਖ ਲੈਣੇ ਥੋੜ੍ਹੇ ਦਿਨ, ਕਿਉਂਕਿ ਅਜੇ ਥੋੜ੍ਹੇ ਥੋੜ੍ਹੇ ਬੂਟੇ ਫਲ ਲੱਗਦਾ ਪਿਆ। ਭਿੰਡੀ ਭਿੰਡੀ ਵੀ ਬੜੀ ਮਹਿੰਗੀ ਹੈ, ਠੀਕ ਹੈ। ਤੇ ਇਹੀ ਬੇਨਤੀ ਹੈ ਵੀ ਆਪੋ ਆਪਣੀਆਂ ਸਬਜ਼ੀਆਂ ਉਗਾਇਆ ਕਰੋ, ਯਹ ਰਾਤ ਸਬਜ਼ੀਆਂ ਉਗਾਈਏ ਤੇ ਆਪਦੇ ਬੱਚਿਆਂ ਨੂੰ ਤੰਦਰੁਸਤ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।